ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਜੀ ਇੱਕ ਵਾਰੀ ਫੇਰ ਤੋਂ ਤੁਹਾਡਾ ਆਪਣੇ ਚੈਨਲ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲਓ ਜੀ, ਅੱਜ ਜਿਹੜਾ ਆਪਾਂ ਡਿਜ਼ਾਈਨ ਵਰਕ ਕਰਨ ਲੱਗੇ ਹਾਂ, ਬਹੁਤ ਹੀ ਸੋਹਣਾ ਦੇਖੋ ਬਲੈਕ ਕਲਰ ਦਾ ਇਹ ਸੂਟ ਹੈ। ਤੇ ਲਓ ਜੀ, ਸਭ ਦੀ ਪਹਿਲੀ ਪਸੰਦ ਹੁੰਦਾ ਬਲੈਕ ਕਲਰ। ਤੇ ਲਓ ਜੀ, ਇਹ ਜਾਮ ਤੇ ਆਪਾਂ ਜਿਹੜਾ ਸੂਟ ਹੈ ਬਣਾਉਣ ਲੱਗੇ ਆ। ਤੇ ਲਓ ਜੀ, ਇਹ ਤੇ ਬਹੁਤ ਸੋਹਣੇ ਫਲਾਵਰ ਨੇ, ਆਪਾਂ ਇਹਨੂੰ ਪੌਂਚੇ ਵਰਕ ਵਾਲਾ ਸੂਟ ਆ ਜਿਹੜਾ ਡਿਜ਼ਾਈਨ ਕਰਾਂਗੇ। ਸੇਮ ਹੀ ਡਿਜ਼ਾਈਨ ਆ ਸਾਰੀ, ਬਸ ਇਹੀ ਫਲਾਵਰ ਦੀ ਜਿਹੜੀ ਵੇਲ ਪੈਣੀ ਹੈ, ਇਹੀ ਆਪਾਂ ਪੌਂਚੇ ਤੇ ਬਣਾਵਾਂਗੇ ਤੇ ਇਹੀ ਆਪਾਂ ਬਾਂਹ ਤੇ ਬਣਾਵਾਂਗੇ। ਤੇ ਲਓ ਜੀ, ਜਿਹੜੇ ਫਲਾਵਰ ਆਪਣੇ ਬਣਨੇ ਸ਼ੁਰੂ ਹੋ ਗਏ ਆ। ਤੇ ਲਓ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਅੱਜ ਆਪਾਂ ਬਣਾਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ, ਨਾਲ ਹੀ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਅੱਗੇ ਫਰੈਂਡ ਸਰਕਲ ਨਾਲ ਵੀ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਵੀ ਆਪਣੀਆਂ ਵੀਡੀਓ ਦੇਖ ਕੇ ਨਵੇਂ ਨਵੇਂ ਆਈਡੀਏ ਜਿਹੜੇ ਆਪਣੇ ਸੂਟ ਤਿਆਰ ਕਰਵਾਉਣ ਲਈ ਲੈ ਸਕਣ। ਤੇ ਲਓ ਜੀ, ਸੋਹਣੇ ਸੋਹਣੇ ਜਿਹੜੇ ਡਿਜ਼ਾਈਨ ਹੁੰਦੇ ਆ ਆਪਣੇ, ਉਹ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਦੇ ਹੁੰਦੇ ਹਾਂ। ਜਿਵੇਂ ਕਿ ਹੁਣ ਡੇਲੀ ਦੇਖੋ ਨਵੇਂ ਨਵੇਂ ਸੂਟ ਹੈ ਗਰਮੀ ਦੇ ਨਿੱਕੇ ਮੋਟੇ ਪ੍ਰੋਗਰਾਮਾਂ ਲਈ ਆਪਾਂ ਰੈਡੀ ਕਰ ਰਹੇ ਹਾਂ। ਤੇ ਬਾਕੀ ਡਿਜ਼ਾਈਨ ਆ ਜਿਹੜੇ ਡੇਲੀ ਵਾਂਗੂ ਨਵੇਂ ਬਣ ਕੇ ਆ ਰਹੇ ਨੇ। ਤੇ ਲਓ ਜੀ, ਇਹ ਜਿਹੜਾ ਡਿਜ਼ਾਈਨ ਹੈ, ਇਹ ਸਿੰਗਲ ਟਾਂਕੇ ਦਾ ਡਿਜ਼ਾਈਨ ਹੈ ਦੇਖੋ, ਕਿਉਂਕਿ ਸਿੰਗਲ ਟਾਂਕੇ ਦੇ ਵਰਕ ਹੈ ਜਿਹੜੇ ਬਹੁਤ ਜ਼ਿਆਦਾ ਆ ਰਹੇ ਤੇ ਤੁਸੀਂ ਪਸੰਦ ਵੀ ਬਹੁਤ ਜ਼ਿਆਦਾ ਕਰ ਰਹੇ ਹੋ। ਸਿੰਗਲ ਟਾਂਕੇ ਦਾ ਜਿਹੜਾ ਵਰਕ ਹੁੰਦਾ ਥੋੜ੍ਹਾ ਜਿਹਾ ਮਹਿੰਗੀ ਰੇਂਜ 'ਚ ਹੁੰਦਾ, ਕਿਉਂਕਿ ਇਹ ਜਿਹੜਾ ਟਾਂਕਾ ਹੁੰਦਾ ਬਹੁਤ ਵਧੀਆ ਹੁੰਦਾ, ਇਹਦਾ ਆਪਾਂ ਨੂੰ ਕੋਈ ਉਹ ਇਸ਼ੂ ਨਹੀਂ ਹੁੰਦਾ। ਤੇ ਬਾਕੀ ਤੁਹਾਨੂੰ ਪਤਾ ਹੀ ਆਪਾਂ ਕਈ ਸੂਟ ਜਿਹੜੇ ਸਿੰਗਲ ਟਾਂਕੇ ਦੇ ਬਣਾ ਚੁੱਕੇ ਆ। ਤੇ ਲਓ ਜੀ, ਬਸ ਥੋੜ੍ਹਾ ਜਿਹਾ ਆਪਾਂ ਡਿਜ਼ਾਈਨ ਹੋਰ ਬਣਾ ਲਈਏ, ਫਿਰ ਆਪਾਂ ਤੁਹਾਨੂੰ ਦੱਸਾਂਗੇ ਇਹ ਫਲਾਵਰ ਆਪਾਂ ਕਿੰਨੇ ਕੁ ਕਲਰ ਪਾ ਕੇ ਬਣਾਵਾਂਗੇ, ਕਿਉਂਕਿ ਬਹੁਤ ਫੇਮਸ ਜਿਹਾ ਡਿਜ਼ਾਈਨ ਆ, ਨਿਊ ਜਿਹਾ ਬਣ ਕੇ ਆਇਆ। ਤੇ ਲਓ ਜੀ, ਇੱਥੋਂ ਕੱਪੜਾ ਇਕੱਠਾ ਹੋਊਗਾ, ਆਪਾਂ ਨੂੰ ਇੱਥੇ ਥੋੜ੍ਹਾ ਜਿਹਾ ਹੱਥ ਪਾ ਕੇ ਜਿਹੜਾ ਇਹਨੂੰ ਇਸ ਤਰ੍ਹਾਂ ਫੜਨਾ ਪਊਗਾ, ਕਿਉਂਕਿ ਨਹੀਂ ਤਾਂ ਫਿਰ ਇੱਥੇ ਵਲ ਪੈ ਜਾਣਗੇ। ਤੇ ਲਓ ਜੀ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜਦੋਂ ਥੋੜ੍ਹਾ ਜਿਹਾ ਹੋਰ ਫਲਾਵਰ ਬਣ ਗਏ ਵੀ ਇਹ ਡਿਜ਼ਾਈਨ ਕਿੱਦਾਂ ਤਿਆਰ ਹੋਊਗਾ। ਬਣੇ ਰਹੋ ਆਪਣੇ ਵੀਡੀਓ ਤੇ ਐਂਡ ਤੱਕ।
ਤੇ ਹਾਂਜੀ, ਸੂਟ ਆ ਜਿਹੜਾ ਆਪਣਾ ਬਲੈਕ ਕਲਰ ਦਾ ਸੂਟ ਆਪਣਾ ਕਈ ਦਿਨਾਂ ਤੋਂ ਆਪਣਾ ਮਸ਼ੀਨ ਤੇ ਲੱਗਿਆ ਹੋਇਆ ਸੀ ਵਰਕ ਲਈ। ਅੱਜ ਆਪਣਾ ਸੂਟ ਆ ਜਿਹੜਾ ਬਣ ਕੇ ਕੰਪਲੀਟ ਹੋ ਚੁੱਕਿਆ। ਤੇ ਲਓ ਜੀ, ਇਹਦੀ ਆਪਾਂ ਇੱਕ ਵੀਡੀਓ ਸ਼ੂਟ ਕੀਤੀ ਸੀ ਤੇ ਇਹ ਰਿਹਾ ਆਪਣਾ ਕਾਰਡ। ਇੱਥੇ ਤੁਸੀਂ ਜਿਹੜਾ ਆਪਣਾ ਸੂਟ ਆਰਡਰ ਕਰਦੇ ਹੋ ਤੇ ਇੱਥੇ ਤੁਸੀਂ ਆਪਣੇ ਕੋਲੇ ਵਿਜ਼ਿਟ ਵੀ ਕਰ ਸਕਦੇ ਹੋ। ਤੇ ਚਲੋ ਜੀ, ਹੁਣ ਗੱਲ ਕਰਦੇ ਹਾਂ ਸੂਟ ਦੀ। ਤੇ ਲਓ ਜੀ, ਸਭ ਤੋਂ ਪਹਿਲਾਂ ਦੇਖੋ ਸੂਟ ਦੀ ਜਿਹੜੀ ਗ੍ਰੇਸ ਹੈ, ਜਿਹੜਾ ਆਪਾਂ ਇੱਥੇ ਵਰਕ ਕੀਤਾ, ਬਹੁਤ ਜ਼ਿਆਦਾ ਸੋਹਣਾ ਉੱਠ ਕੇ ਆਇਆ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਸਿੰਪਲ ਜਿਹਾ ਵਰਕ ਹੈ, ਸੋਬਰ ਜਿਹਾ, ਇਕੱਲੇ ਫਲਾਵਰ ਦਾ, ਤੇ ਥੋੜ੍ਹੀ ਜਿਹੀ ਸੂਟ ਦੀ ਲੁੱਕ ਹੈ ਜਿਹੜੀ ਬਹੁਤ ਘੈਂਟ ਬਣ ਕੇ ਆਈ ਹੈ। ਤੇ ਲਓ ਜੀ, ਜਾਮ ਦਾ ਸੂਟ ਸੀ ਇਹ। ਤੇ ਲਓ ਜੀ, ਇਹ ਤੇ ਆਪਾਂ ਇਸ ਤਰ੍ਹਾਂ ਦੇ ਮਲਟੀ ਫਲਾਵਰ ਬਣਾ ਕੇ ਬਹੁਤ ਹੀ ਪਿਆਰਾ ਜਿਹਾ ਇਹਨੂੰ ਆਪਾਂ ਇੱਕ ਲੁੱਕ ਦਿੱਤਾ। ਤੇ ਥੋੜ੍ਹੇ ਜਿਹੇ ਫਲਾਵਰ ਆਪਾਂ ਇੱਥੇ ਵੱਡੇ ਕਰਕੇ ਪਾਏ ਸੀ। ਤੇ ਹੁਣ ਗੱਲ ਕਰਾਂਗੇ ਆਪਾਂ ਇਹਦੇ ਵਰਕ ਦੀ। ਤੇ ਲਓ ਜੀ, ਇੱਥੇ ਆਪਾਂ ਜਿਹੜਾ ਇਹਦਾ ਬਾਜੂ ਵਰਕ ਦਿੱਤਾ ਤੇ ਇਹਦਾ ਆਪਾਂ ਪੌਂਚਾ ਵਰਕ ਵੀ ਬਣਾਉਣਾ ਸੀਗਾ, ਤੇ ਪਰ ਥੋੜ੍ਹੇ ਜਿਹੇ ਆਪਣੇ ਕੋਲੇ ਜ਼ਿਆਦਾ ਸੂਟ ਹੋਣ ਕਰਕੇ ਆਪਾਂ ਪੌਂਚਾ ਵਰਕ ਇਹਦਾ ਹਜੇ ਕੈਂਸਲ ਕਰਤਾ। ਤੇ ਲਓ ਜੀ, ਸੂਟ ਆ ਜਿਹੜਾ ਆਪਾਂ ਤੁਹਾਨੂੰ ਕੇਰਾਂ ਇੱਕ ਸੂਟ ਦੀ ਲੁੱਕ ਵਿਖਾਤੀ। ਬਾਕੀ ਇਹ ਸੂਟ ਦੀ ਜਦੋਂ ਸਿਲਾਈ ਹੋਊਗੀ, ਉਹ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ, ਕਿਉਂਕਿ ਇਹ ਸੂਟ ਆ ਜਿਹੜਾ ਆਪਣੇ ਕੋਲੋਂ ਸਿਲਾਈ ਹੋ ਕੇ ਜਾਊਗਾ। ਤੇ ਬਾਕੀ ਥੋੜ੍ਹੀ ਜਿਹੀ ਸੋਹਣਾ ਲੱਗਿਆ ਸੂਟ, ਕਿਉਂਕਿ ਵੀਡੀਓ ਬਣਾ ਕੇ ਹਟੇ ਸੀ। ਤੇ ਲਓ ਜੀ, ਕਿਉਂਕਿ ਬਣਦਾ ਸੂਟ ਤੁਹਾਨੂੰ ਆਪਾਂ ਦਿਖਾਤਾ ਸੀ ਵੀ ਬਹੁਤ ਸਪੈਸ਼ਲ ਜਿਹਾ ਡਿਜ਼ਾਈਨ ਆ ਜਿਹੜਾ ਹਲਕਾ ਜਿਹਾ ਆਮ ਆਪਾਂ ਨਿੱਕੇ ਮੋਟੇ ਪ੍ਰੋਗਰਾਮ ਤੇ ਪਾਉਣ ਲਈ ਜਾਂ ਡੇਲੀ ਵੇਅਰ ਘਰ ਪਾਉਣ ਲਈ ਵੀ ਬਹੁਤ ਸੋਹਣਾ ਸੂਟ ਇਹ ਬਣ ਕੇ ਗਰਮੀ ਲਈ ਰੈਡੀ ਹੋਇਆ। ਤੇ ਲਓ ਜੀ, ਤੁਹਾਨੂੰ ਇਹ ਸੂਟ ਕਿੱਦਾਂ ਦਾ ਲੱਗਿਆ, ਆਪਣੀ ਰਾਏ ਜ਼ਰੂਰ ਦੱਸਿਆ ਕਰੋ। ਨਾਲ ਹੀ ਆਪਣੇ ਜਿਹੜੇ ਆਰਡਰ ਹੁੰਦੇ ਆ, ਸਾਨੂੰ ਹਫਤਾ ਇੱਕ ਜ਼ਰੂਰ ਦਿਆ ਕਰੋ, ਕਿਉਂਕਿ ਇਹਨਾਂ ਸੂਟਾਂ ਨੂੰ 5-6 ਦਿਨ ਮੌਜ ਨਾਲ ਲੱਗ ਜਾਂਦੇ ਆ। ਤੇ ਬਾਕੀ ਤੁਹਾਨੂੰ ਕੰਮ ਦਾ ਆਪਣੇ ਦਾ ਪਤਾ ਹੀ ਹੈ, ਆਪਾਂ ਉਹ ਕੰਮ ਨਹੀਂ ਹੈਗਾ ਵੀ ਕੰਮ ਤੁਹਾਨੂੰ ਵਧੀਆ ਨਾ ਕਰਕੇ ਦਈਏ। ਲਓ ਜੀ, ਸਫਾਈ ਹੈ ਜਿਹੜੀ ਆਪਣੇ ਸੂਟਾਂ ਦੀ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਜਿਹੋ ਜਿਹਾ ਕੰਮ ਆਪਾਂ ਤੁਹਾਨੂੰ ਸਾਫ਼ ਸੁਥਰਾ ਦਿਖਾਉਣੇ ਆ, ਉਹੋ ਜਿਹਾ ਤੁਹਾਨੂੰ ਕਰਕੇ ਭੇਜਦੇ ਆ। ਤੇ ਲਓ ਜੀ, ਇਹ ਸੀਗੀ ਆਪਣੀ ਫਾਈਨਲੀ ਸੂਟ ਦੀ ਲੁੱਕ। ਤੇ ਤੁਹਾਨੂੰ ਇਹ ਸੂਟ ਕਿੱਦਾਂ ਲੱਗਿਆ, ਜ਼ਰੂਰ ਦੱਸਿਓ। ਤੇ ਲਓ ਜੀ, ਇਹਨੂੰ ਵੀਡੀਓ ਨੂੰ ਇੱਥੇ ਕਰਦੇ ਹਾਂ ਬੰਦ ਤੇ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਿਊ ਜਿਹੇ ਵਰਕ ਦੇ ਨਾਲ, ਨਵਾਂ ਜਿਹਾ ਕੋਈ ਫੈਬਰਿਕ ਲੈ ਕੇ। ਠੀਕ ਹੈ ਜੀ, ਧੰਨਵਾਦ।